ਮੁੜਾਵਾਂਗੇ ਜੀ, ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ। ਪੈਸੇ ਦੇਖੋ, ਗਵਰਨਮੈਂਟ ਸੌ ਪਰਸੈਂਟ ਕਲੀਅਰ ਨੀਅਤ ਨਾਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ, ਉਹਨਾਂ ਦੇ ਜਿੰਨਾ ਲਾਸ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਭਰਪਾਈ ਕਰਵਾਈ। ਨਾਲ ਹੀ ਅਸੀਂ ਹਦਾਇਤ ਕੀਤੀ ਹੈ ਕਿ ਭਾਈ ਪੰਜ ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ, ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ, ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ, ਉਹਨਾਂ ਨੇ ਸਖਤੀ 'ਚ ਇਹ ਗੱਲ ਨੂੰ ਸੀ- ਅਹ ਲਾਗੂ ਕਰਨ ਲਈ ਤੇ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ, ਉਹ ਖੱਜਲ ਖੁਆਰ ਹੋਏ ਆ। ਬਦਕਿਸਮਤੀ ਕਿ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ, ਤੇ ਜਿੱਥੇ ਜਿੱਥੇ ਦੇ ਜਿੱਥੋਂ ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਥਾਣੇ ਲੱਗਦੇ, ਅਸੀਂ ਐਫ ਆਈ ਆਰ ਉੱਥੇ ਦਰਜ ਕਰਾਂਗੇ।